ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Aafia collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਵੀਡੀਓ ਬਣਾਈ ਹੈ ਜੀ ਕਾਟਨ ਦੇ ਸੂਟਾਂ ਦੀ, ਜੈਪੁਰੀ ਪਿਓਰ ਕਾਟਨ ਦੇ ਸੂਟਾਂ ਦੀ ਵੀਡੀਓ ਬਣਾਈ ਹੈ। ਇਕੱਲੀ ਮੈਚਿੰਗ ਨੇ, ਕੰਟਰਾਸਟ ਪਿਓਰ ਕਾਟਨ ਦਾ ਸੂਟ ਹੈ ਜੀ, ਪੱਕੇ ਰੰਗਾਂ ਦਾ, ਜੈਪੁਰੀ ਕਾਟਨ ਦਾ ਕੱਪੜਾ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਖੋਲ੍ਹ ਕੇ ਦਿਖਾਵਾਂਗੇ, ਇਕੱਲਾ ਇਕੱਲਾ ਪੀਸ ਅਲੱਗ-ਅਲੱਗ ਦਿਖਾਵਾਂਗੇ ਜੀ। ਰੇਟ ਹੈਗਾ 350 ਰੁਪਏ ਦਾ 5 ਮੀਟਰ ਸੂਟ ਹੈ ਜੀ। ਕੱਪੜਾ 5 ਮੀਟਰ ਪੂਰਾ, 350 ਰੁਪਏ ਦਾ, ਪਿਓਰ ਕਾਟਨ, ਪੱਕੇ ਰੰਗ ਨੇ ਜੀ, ਜੈਪੁਰੀ ਕਾਟਨ ਹੈ ਵਧੀਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਕਲਰ ਦਿਖਾਵਾਂਗੇ, ਸਾਰੇ ਡਿਜ਼ਾਈਨ ਦਿਖਾਵਾਂਗੇ ਜੀ, ਇਕੱਲਾ ਇਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ। ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰ ਅਵੇਲੇਬਲ ਹੈ ਜੀ। ਮੈਚਿੰਗ ਹੈ ਕੰਟਰਾਸਟ ਸਲਵਾਰਾਂ ਨਾਲ ਮੈਚਿੰਗ, ਕੰਟਰਾਸਟ ਸਲਵਾਰਾਂ ਨਾਲ ਮੈਚਿੰਗ ਨੇ ਸਾਰੇ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ ਸਾਰੇ, ਲਾਈਟ ਕਲਰ, ਡਾਰਕ ਕਲਰ, ਰੰਗ ਪੱਕੇ ਆ। ਜੈਪੁਰੀ ਕਾਟਨ ਹੈ ਜੀ, ਪਿਓਰ ਕਾਟਨ ਹੈ। ਰੇਟ ਹੈਗਾ ਸਿਰਫ 350 ਰੁਪਏ ਦਾ ਜੀ। ਰੇਟ ਦੀ ਪੂਰੇ ਬਾਜ਼ਾਰ ਦੀ ਗਰੰਟੀ ਹੈ ਜੀ। ਕੁਆਲਿਟੀ ਵਧੀਆ ਚ ਹੈ, ਪਿਓਰ ਕਾਟਨ। 400-450 ਵਾਲਾ ਸੂਟ ਹੈ ਜੀ, ਸਿਰਫ 350 ਰੁਪਏ ਦੇ ਵਿੱਚ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ। ਆਨਲਾਈਨ ਆਰਡਰ ਕਰਨਾ, ਸਕਰੀਨਸ਼ਾਟ ਸਾਡੇ WhatsApp number ਤੇ ਸੈਂਡ ਕਰ ਦਿਓ। ਕੋਈ ਵੀ ਕਲਰ ਚਾਹੀਦਾ, ਆਨਲਾਈਨ ਵੀ ਭੇਜ ਦਾਂਗੇ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਆ ਦੇਖੋ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਜੇ ਨਵੇਂ ਆਏ ਹੋ ਸਾਡੇ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ ਜੀ ਇਕੱਲੇ ਇਕੱਲੇ। ਬਲੈਕ ਦੇ ਵਿੱਚ ਕਈ ਡਿਜ਼ਾਈਨ ਪਏ ਨੇ ਜੀ। ਨੇਵੀ ਬਲੂ, ਬਲੈਕ ਕਲਰ ਹੈ, ਰੈੱਡ ਕਲਰ ਹੈ, ਯੈਲੋ ਕਲਰ ਹੈ, ਕਲਰ ਸਾਰੇ ਹੈ ਜੀ। ਮੋਰ ਪੰਖੀਆ ਕਲਰ ਹੈ, ਨੇਵੀ ਬਲੂ ਹੈ, ਗਾਜਰੀ ਕਲਰ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਇਕੱਲਾ ਇਕੱਲਾ ਪੀਸ ਅਲੱਗ-ਅਲੱਗ ਖੋਲ੍ਹ ਕੇ ਦਿਖਾਇਆ ਜੀ। ਥਾਨਾਂ ਦੇ ਵਿੱਚ ਪੀਸ ਪਿਆ, ਥਾਨਾਂ ਦੇ ਵਿੱਚ ਆਇਆ, ਨਵਾਂ ਸਟਾਕ ਆਇਆ ਸਾਡੇ ਕੋਲੇ, ਅਜੇ ਕਟਿੰਗ ਕਰਨ ਦਾ ਟਾਈਮ ਨਹੀਂ ਲੱਗਿਆ ਜੀ, ਥਾਨਾਂ ਦੇ ਵਿੱਚ ਹੀ ਪਿਆ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਦਿਖਾਇਆ। ਮੈਚਿੰਗ ਸੂਟ ਸਿਰਫ 350 ਰੁਪਏ ਦਾ ਜੀ। 5 ਮੀਟਰ ਕੱਪੜਾ ਪੂਰਾ, 2.5 ਮੀਟਰ ਸਲਵਾਰ ਹੈ, 2.5 ਮੀਟਰ ਕਮੀਜ਼ ਹੈ। ਪਿਓਰ ਜੈਪੁਰੀ ਕਾਟਨ ਦਾ ਕੱਪੜਾ ਹੈ। ਕਲਰ ਡਿਜ਼ਾਈਨ ਮਿਲ ਜਾਣਗੇ ਸਾਰੇ। ਬਲੈਕ ਦੇ ਵਿੱਚ ਕਈ ਡਿਜ਼ਾਈਨ ਪਏ ਨੇ ਜੀ, ਅਲੱਗ-ਅਲੱਗ ਪ੍ਰਿੰਟਾਂ ਦੇ ਵਿੱਚ ਪਿਆ ਬਲੈਕ, ਨੇਵੀ ਬਲੂ, ਮਹਿੰਦੀਆ ਕਲਰ ਹੈ, ਗਾਜਰੀ ਕਲਰ ਹੈ, ਲਾਈਟ ਜਾਮਣੀ ਕਲਰ ਹੈ, ਡਾਰਕ ਜਾਮਣੀ ਕਲਰ ਹੈ, ਸਰਦਈ ਕਲਰ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ।
ਡਿਟੇਲ ਨਾਲ ਵੀਡੀਓ ਬਣਾਈ ਹੈ ਜੀ ਜੈਪੁਰੀ ਕਾਟਨ ਦੇ ਸੂਟਾਂ ਦੀ, ਇਕੱਲੇ ਸੂਟਾਂ ਦੀ ਵੀਡੀਓ ਬਣਾਈ ਹੈ ਡਿਟੇਲ ਨਾਲ। ਇਸ ਵੀਡੀਓ ਦੇ ਵਿੱਚ ਜਿਹੜੇ ਵੀ ਸੂਟ ਦਿਖਾਏ ਨੇ, ਇਹ ਸਿਰਫ 350 ਰੁਪਏ ਦੀ ਰੇਂਜ ਦੇ ਵਿੱਚ ਨੇ ਸਾਰੇ ਹੀ। ਕੱਪੜਾ ਪਿਓਰ ਕਾਟਨ ਦਾ ਹੈ ਜੀ, ਪੱਕੇ ਰੰਗਾਂ ਦਾ ਹੈ, ਜੈਪੁਰੀ ਕਾਟਨ ਹੈ ਵਧੀਆ। ਗਰਮੀ ਦਾ ਸੀਜ਼ਨ ਆ ਰਿਹਾ ਜੀ, ਇਸ ਗਰਮੀ ਦੇ ਸੀਜ਼ਨ ਵਿੱਚ ਆਹੀ ਕੱਪੜਾ ਚੱਲੂਗਾ। ਕੱਪੜਾ ਚੱਲਣ ਵਾਲਾ ਵਧੀਆ ਜੀ, ਖਰਾਬ ਹੋਣ ਵਾਲਾ ਕੱਪੜਾ ਨਹੀਂ ਹੈਗਾ। ਜਿਨ੍ਹਾਂ ਨੇ ਇੱਕ ਵਾਰੀ ਇੱਕ ਪੀਸ ਲਿਆ, ਦੁਬਾਰਾ ਰਿਪੀਟ ਦੇ ਵਿੱਚ ਉਹਨਾਂ ਨੇ ਮਾਲ ਲਿਆ, ਇਹ ਦੁਬਾਰਾ ਸੂਟ ਲਏ ਨੇ ਸਾਡੇ ਕੋਲ ਰਿਪੀਟ ਦੇ ਵਿੱਚ, ਕਿਉਂ ਚੱਲਿਆ ਵਧੀਆ ਕੱਪੜਾ। ਇੱਕ ਤਾਂ ਕਲਰ ਨਹੀਂ ਫੇਡ ਹੋਏ ਇਹਨਾਂ ਦੇ, ਇੱਕ ਕੱਪੜਾ ਵਧੀਆ ਚੱਲਣ ਵਾਲਾ, ਫੁੱਲ ਗਰਮੀ 'ਚ ਪਾਉਣ ਵਾਲਾ ਕੱਪੜਾ, ਪਿਓਰ ਕਾਟਨ ਹੈ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਦੇਖੋ, ਆਹ ਵਾਲੇ ਕਲਰ ਪਏ ਆ ਸਾਰੇ। ਰੇਟ ਹੈਗਾ ਸਿਰਫ 350 ਰੁਪਏ ਦਾ, 5 ਮੀਟਰ ਸੂਟ ਹੈ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ। ਦੇਖੋ ਬਲੈਕ ਕਲਰ, ਬਲੈਕ ਦੇ ਪ੍ਰਿੰਟ ਸਾਰੇ ਅਲੱਗ-ਅਲੱਗ ਨੇ ਜੀ। ਆਹ ਦੇਖੋ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਤੇ ਵੀਡੀਓ ਸਾਡੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਪਿਆਰ ਦਿੱਤਾ ਤੁਸੀਂ ਸਾਡੀ ਹਰ ਵੀਡੀਓ ਨੂੰ, ਤੇ ਇਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਸਾਡੇ ਚੈਨਲ 'ਤੇ। ਜੇ ਨਵੇਂ ਆਏ ਹੋ ਸਾਡੇ ਚੈਨਲ 'ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅਗਰ ਔਨਲਾਈਨ ਮੰਗਵਾਉਣਾ ਤਾਂ ਔਨਲਾਈਨ ਵੀ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਕੋਈ ਵੀ ਪੀਸ ਚਾਹੀਦਾ ਔਨਲਾਈਨ ਔਡਰ ਕਰ ਸਕਦੇ ਹੋ ਤੁਸੀਂ। ਸਾਡਾ WhatsApp number screen 'ਤੇ ਚੱਲ ਰਿਹਾ ਜੀ। ਔਨਲਾਈਨ ਵੀ ਭੇਜ ਦਿੰਦੇ ਹਾਂ, ਦੂਸਰੇ ਤੀਸਰੇ ਦਿਨ ਪਾਰਸਲ ਮਿਲ ਜਾਂਦਾ ਸਾਡਾ, ਤਕਰੀਬਨ 2 ਤੋਂ 3 ਦਿਨਾਂ ਦੇ ਵਿੱਚ ਸਾਡਾ ਪਾਰਸਲ ਮਿਲ ਜਾਂਦਾ ਜੀ। ਆਹ ਕਲਰ ਡਿਜ਼ਾਈਨ ਸਾਰੇ ਦਿਖਾਏ ਜੀ ਵੀਡੀਓ ਦੇ ਵਿੱਚ, ਕੱਲਾ ਕੱਲਾ ਪੀਸ ਦਿਖਾਇਆ, ਅਲੱਗ-ਅਲੱਗ ਕੱਲੇ ਕੱਲੇ ਰੰਗ ਖੋਲ੍ਹ ਕੇ ਦਿਖਾਇਆ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ।